Hello guys, welcome back to another vlog. So ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਮਾਫੀ ਨਾਲੋਂ ਪਹਿਲਾਂ ਮਾਫੀ, ਕੱਲ ਆਪਾਂ ਵਲੌਗ ਬਣਾ ਨਹੀਂ ਪਾਏ ਤੇ ਅਪਲੋਡ ਵੀ ਨਹੀਂ ਹੋਇਆ। ਸੋ ਅੱਜ ਆਪਾਂ ਘਰੇ ਆ, ਐਤਵਾਰ। ਸੋ ਅੱਜ ਆਪਾਂ ਕਰਾਂਗੇ ਪਿੰਡ ਟੂਰ। ਸਾਰਿਆਂ ਨਾਲੋਂ ਪਹਿਲਾਂ ਅੱਜ ਆਪਾਂ ਜਾਣਾ ਭੋਗ ਤੇ, ਐਤਵਾਰ ਆ, ਹੁਣ ਠੰਡ ਆ ਗਈ ਤਾਂ ਭੋਗ ਆਪਾਂ ਨੂੰ ਆਉਂਦੇ ਹੀ ਰਹਿਣਗੇ। ਸੋ ਮੈਂ ਭੋਗ ਤੇ ਚੱਲਿਆ। ਸਾਡੇ ਦੁਬਾਰੇ ਆ ਚੁੱਕੇ ਆ ਤੇ ਮੱਥਾ ਵੀ ਟੇਕ ਕੇ ਆਂਦਾ ਤੇ ਬਸ ਭੋਗ ਪੈਣ ਵਾਲਾ ਹੀ ਆ, ਥੋੜੇ ਬਹੁਤੇ ਟਾਈਮ ਤਾਈਂ ਪਊਗਾ। ਸੋ ਉਹਨਾਂ ਟਾਈਮ ਆਪਾਂ ਗੁਰਦੁਆਰੇ ਦੇ ਨਾਲ ਹੀ ਝਿੜੀ ਆ, ਉਹਨੂੰ ਐਕਸਪਲੋਰ ਕਰਾਂਗੇ।
ਠੀਕ ਆ, ਠੀਕ ਆ।
ਸੋ ਇਹ ਕਾਫੀ ਵੱਡੀ ਆ, ਚਲੋ ਪੰਜ ਦਸ ਮਿੰਟ ਲੱਗ ਜਾਣਗੇ ਐਕਸਪਲੋਰ ਕਰਨ ਚ। ਸ਼ਾਰਟਸ ਦੇਖ
ਥੋੜੇ।
ਕਰਦੇ ਬੰਦ, ਕਰਦੇ ਬੰਦ। ਆ ਜਾ, ਆ ਜਾ। ਕੰਡੇ ਆ ਇਹ ਦੇਖ ਕੇ ਮੁੜ ਚੱਲ ਸੱਪਾਂ ਦੇ। ਸੋ ਹੁਣ ਰਿਹਾ ਐਂਟਰੈਂਸ ਲੱਭ ਰਹੇ ਆ ਅਸੀਂ ਖੇਤ ਵਿੱਚ ਦੀ ਜਾ ਕੇ। ਪਹਿਲਾਂ ਬਹੁਤ ਵਧੀਆ ਹੁੰਦਾ ਸੀ ਇੱਥੇ ਐਂਟਰੈਂਸ ਵਧੀਆ, ਹੁਣ ਤਾਂ ਐਂਟਰੈਂਸ ਹੀ ਲੁਕੋਇਆ ਪਿਆ ਝਾੜੀਆਂ ਝੂੜੀ। ਸੋ ਫਾਈਨਲੀ ਸਾਨੂੰ ਐਂਟਰੈਂਸ ਮਿਲ ਚੁੱਕਿਆ ਅੰਦਰ ਜਾਣ ਲਈ। ਫੇਰ ਪਹਿਲਾਂ ਸਾਡਾ ਐਂਟਰੈਂਸ ਹੀ ਗਵਾਚ ਗਿਆ ਸੀ ਤੇ ਦੂਜੀ ਥਾਂ ਤੇ ਜਿੱਥੇ ਸਾਨੂੰ ਮਿਲਿਆ ਉੱਥੇ ਸੱਪਾਂ ਦੀਆਂ ਖੁੱਡੀਆਂ ਸੀ ਤੇ ਐਂਟਰੈਂਸ ਤਾਂ ਮਿਲ ਚੁੱਕਿਆ ਵਾ। ਤੁਸੀਂ ਆਖੋਗੇ ਆਏ ਇਹ ਗੁਰਦੁਆਰੇ ਤੇ ਕੀ ਪੁੱਠੇ ਪੰਗੇ ਲਈ ਜਾਂਦੇ ਆ, ਦੇਖ ਕੇ ਅਵਿਨਾਸ਼। ਸੋ ਫਾਈਨਲ ਮੜੇ ਦੂਰ ਰੱਖ ਕੈਮਰਾ। ਸੋ ਫਾਈਨਲੀ ਸਾਨੂੰ ਐਂਟਰੈਂਸ ਮਿਲ ਚੁੱਕਿਆ ਤੇ ਅਵਿਨਾਸ਼ ਨੂੰ ਚੜਾਵਾਂਗੇ ਇਹਦੇ ਤੇ, ਤੇ ਉਹ ਪਈਆਂ ਵੇਲਾਂ। ਚੱਲੋ ਕਰ। ਸੋ ਫਾਈਨਲੀ ਜੰਗਲ ਐਕਸਪਲੋਰ ਕਰਨ ਤੋਂ ਬਾਅਦ, ਥੋੜੀ ਬਹੁਤੀ ਝਿੜੀ ਟਾਈਪ ਜੰਗਲਾਂ 'ਚ ਘੁੰਮਣ ਫਿਰਨ ਤੋਂ ਬਾਅਦ ਸਾਨੂੰ ਆਹ ਮਿਲਿਆ। ਬਹੁਤ ਵਧੀਆ ਕਬੂਤਰ ਨੇ, ਇੱਧਰ ਆਓ ਦਿਖਾਈਏ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਕਬੂਤਰ, ਕਾਫੀ ਨੇ ਮੈਨੂੰ ਲੱਗਦਾ। ਵੈਸੇ ਤਾਂ ਇਹਨੂੰ ਜਿੰਦਰਾ ਲੱਗਿਆ ਹੋਇਆ, ਸੋ ਖੋਲ ਨਹੀਂ ਸਕਦੇ, ਪਰ ਬਹੁਤ ਸੋਹਣੇ ਕਬੂਤਰ ਨੇ ਯਾਰ।
ਸੋ ਪੁੱਠੇ ਪੰਗਾਂ ਦਾ ਕੋਈ ਅੰਤ ਨਹੀਂ, ਪਤਾ ਨਹੀਂ ਕਿੱਧਰ ਕਿੱਧਰ ਵੜੀ ਜਾਂਦੇ ਆ ਅਸੀਂ। ਸੋ ਸੋ ਅਵਿਨਾਸ਼ ਫੇਰ ਨਿੱਕੇ ਹੁੰਦੇ ਸੀ ਇਕੱਠੇ ਪੜ੍ਹਦੇ ਹੁੰਦੇ ਸੀ। ਸੋ ਮੇਰੇ ਹਿਸਾਬ ਨਾਲ ਗੁਰਦੁਆਰਾ ਉਹ ਉੱਥੇ ਆ ਤੇ ਅਸੀਂ ਆ ਇੰਨਾ ਸਾਰੇ ਬੂਟੇ ਬਾਟੇ ਪਾਰ ਕਰਕੇ ਆਏ ਆ ਇੱਧਰ। ਸੋ ਹੁਣ ਜਾਂਦੇ ਆ ਵਾਪਸ। ਇੱਥੇ ਪੌਜ਼ ਕਰਕੇ ਨਾ ਇੱਥੇ ਜੇ ਫੋਟੋ ਖਿੱਚੀ, ਮੈਂ ਪਿੱਛੇ ਖੜੂੰਗਾ। ਸੋ ਆਪਾਂ ਭੋਗ ਤੋਂ ਘਰੇ ਆ ਚੁੱਕੇ ਸੀ ਤੇ ਘਰੇ ਆਉਣ ਤੋਂ ਬਾਅਦ ਥੋੜੇ ਟਾਈਮ ਬਾਅਦ ਹੀ ਇਹ ਆਂਦੇ, ਕਹਿੰਦੇ ਬਾਹਰ ਚੱਲੋ ਕਿ ਸਾਦਾਂ ਦੇ, ਕਹਿੰਦੇ ਚੱਲੋ ਮੰਮੀ ਨੂੰ ਹੋਰਾਂ ਨੂੰ ਕਿਤੇ ਲੈ ਕੇ ਜਾਣਾ ਤੇ ਪਤਾ ਲੈ ਕੇ ਆਉਣਾ ਕਿਸੇ ਦੇ ਘਰੇ ਜਾ ਕੇ। ਸੋ ਮੋਟਰਸਾਈਕਲ ਚੱਕਦੇ ਆਂ ਤੇ ਉੱਧਰ ਜਾਂਦੇ ਆ। ਚਾਰ ਪੰਜ ਘਰਾਂ ਦੇ ਬਹਿ ਕੇ ਆਉਣਾ ਸੀ, ਸਾਰਿਆਂ ਦੇ ਬਹਿ ਆਏ ਤੇ ਬਸ ਹੁਣ ਜਾਂਦੇ ਆ ਘਰ ਨੂੰ। ਵਾਹਵਾ ਟਾਈਮ ਹੀ ਲਵਾਤਾ ਮੰਮੀ ਨੇ। ਰਾਹ 'ਚ ਇਹਨਾਂ ਨੂੰ ਸੰਤਰੇ ਦਿਸੇ ਮਿਲੇ ਤੇ ਲਿਹਾਜੀਆਂ ਦੇ ਘਰੇ ਹੀ ਸੀ, ਮੰਮੀ ਉਹਨਾਂ ਦੇ ਸੰਤਰੇ ਲੈਣ ਜਾ ਵੜੀ। ਘਰੇ ਤਾਂ ਆਪਾਂ ਆ ਚੁੱਕੇ ਸੀ ਤੇ ਮੈਨੂੰ ਆਂਦੇ, ਕਹਿੰਦੇ ਆ ਵੀ ਪਾ ਕੇ ਆ ਸ਼ਟਰਾਈਆਂ ਤੇ, ਮੈਨੂੰ ਤਾਂ ਜਮਾਂ ਨਹੀਂ ਸੋਹਣੇ ਲੱਗਦੇ ਇਹ, ਪਰ ਕਹਿ ਤਾਂ ਦਿੱਤਾ ਪਾ ਕੇ ਪਾਉਣੇ ਤਾਂ ਪੈਣਗੇ ਹੀ। ਤੇ ਬਸ ਇਹਨਾਂ ਨੂੰ ਪਾਉਨੇ ਆ। ਤੇ ਉਹ ਜਦੋਂ ਵੀ ਮੈਂ ਆਪਦੇ ਵਾਲ ਗਾਂਹ ਨੂੰ ਸੈੱਟਦਾ, ਮੈਨੂੰ ਬਹੁਤ ਜ਼ਿਆਦਾ ਕੰਪਲੀਮੈਂਟ ਲੱਗਦੇ ਨੇ, ਮਿਲਦੇ ਨੇ ਕਿ ਜਿੱਦਾਂ ਐਂ ਲੱਗਦਾ ਮੈਂ ਤੂੰ ਕਸ਼ਮੀਰ ਤੋਂ ਆਇਆ ਹੁੰਦਾ ਹੋਵੇ। ਸੋ ਤੁਸੀਂ ਦੱਸੋ, ਤੁਹਾਨੂੰ ਮੈਂ ਲੱਗਦਾ ਯਾਰ ਕਸ਼ਮੀਰ ਤੋਂ ਆਇਆ ਹੁੰਦਾ ਜਦੋਂ ਵਾਲ ਗਾਂਹ ਨੂੰ ਸੈੱਟਦਾ? ਉਹ ਮੈਨੂੰ ਬਹੁਤ ਜਾਣੇ ਆਂਦੇ ਆ, ਲਗਭਗ ਜਿੰਨੇ ਵੀ ਜਾਣੇ ਆਂਦੇ ਸੌ ਚੋਂ ਕੋਈ ਨੱਬੇ ਜਾਣੇ ਤਾਂ ਆਂਦੇ ਹੀ ਆ ਜਦੋਂ ਮੇਰੇ ਵਾਲ ਗਾਂਹ ਨੂੰ ਸੱਟਿਆ ਤਾਂ ਤੂੰ ਕਸ਼ਮੀਰ ਚੋਂ ਆਇਆ। ਸੋ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਐਂਡ। ਬਲੌਗ ਆਪਣਾ ਐਡਿਟ ਹੋ ਚੁੱਕਿਆ। ਸੋ ਉਮੀਦ ਕਰਦਾ ਸਾਰਿਆਂ ਨੂੰ ਬਲੌਗ ਵਧੀਆ ਲੱਗਿਆ ਹੋਊਗਾ। ਸੋ ਆਪਣੇ ਚੈਨਲ ਤੇ ਦੋ ਹਜ਼ਾਰ ਵਿਊ ਵੀ ਪੂਰਾ ਹੋ ਗਿਆ ਤੇ ਸੌ ਸਬਸਕ੍ਰਾਈਬਰ ਵੀ ਹੋ ਗਏ। ਸੋ ਇਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਆਪਣੇ ਜਿਹੜੇ ਬੰਦੇ ਦਿੰਦੇ ਆ। ਸੋ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। Okay, bye bye guys. ਤੇ ਓਏ ਉਹਦੇ ਤੇ ਉਹਦੇ ਤੇ ਜਾ, ਉਹਦੇ ਤੇ ਗਾਂਹ ਜਾ, ਗਾਂਹ ਤਾਂ ਕੋਈ ਨਾ ਉੱਤਰ ਤਾਂ ਜਾਏਗਾ, ਗਾਂਹ ਜਾ ਏ ਨਹੀਂ ਟੁੱਟਦਾ, ਗਾਂਹ ਜਾ, ਜਾ ਜਾ ਯਾਰ। ਸੋ ਪੰਪ ਦੇ ਕੇ ਇਹਨੂੰ ਚੜਾ ਤਾਂ ਦਿੱਤਾ ਉੱਤੇ, ਹੁਣ ਇਹਨੂੰ ਸਮਝ ਨਹੀਂ ਆਉਂਦਾ ਥੱਲੇ ਕਿਵੇਂ ਉਤਰਾਂ।
ਉਹ ਲੈ, ਸੱਚੀ ਚੜਾਉਣ ਲੱਗ ਗਿਆ ਤੂੰ ਤਾਂ ਕੰਜਰ ਦਿਆ।
ਇਹਨੂੰ ਚੜਾਤਾ।
ਮਸ ਉਤਰੇ ਕਿਵੇਂ?
ਉਹ ਕਿੱਥੇ ਚੜਾ?
ਚੱਲ ਯਾਰ, ਮੈਂ ਦੱਸੀ ਤੇ।
ਸੋ ਬਲੌਗ ਵਾਇਰਲ ਹੋਊਗਾ ਪੱਕਾ, ਅਵਿਨਾਸ਼ ਬੈਠਾ ਨਾਲ।